ਬਣਾਇਆ ਇਹ?
ਹਾਂ, ਮੈਂ ਬਣਾਇਆ ਵਾ।
ਇਹ ਚੁੱਲ੍ਹਾ?
ਹਾਂ।
ਇਹ ਤੁਸੀਂ ਬਣਾਇਆ ਚੁੱਲ੍ਹਾ ਇਹ?
ਇਹ ਚੁੱਲ੍ਹਾ ਮੈਂ ਬਣਾਇਆ ਵਾ।
ਅੱਛਾ।
ਹਾਂ, ਦੇਖ ਲਓ।
ਹੁਣ ਵੀ ਚੁੱਲ੍ਹੇ ਤੇ ਕੰਮ ਕਰਦੇ ਤੁਸੀਂ?
ਹੈਂ?
ਚੁੱਲ੍ਹੇ ਤੇ ਕੰਮ ਕਰਦੇ ਤੁਸੀਂ?
ਹਾਂ ਹਾਂ, ਚੁੱਲ੍ਹੇ ਪਰ ਕਰਦੇ ਹਾਂ।
ਅੱਛਾ।
ਹਾਂ।
ਹੂੰ, ਇਹ ਕਿ- ਕੀਕਣ ਬਣਾਇਆ ਇਹ?
ਦੇ
ਇਹ ਬਣਾਇਆ ਕਿੱਦਾਂ ਇਹ?
ਇਹ ਗਾਰਾ ਕਰਕੇ।
ਹਾਂ।
ਪਹਿਲਾਂ ਤਾਂ ਬਣਾਇਆ ਪਤਾ, ਫਿਰ ਫੁੱਟ ਗਿਆ ਤਾਂ ਫਿਰ ਸਾਰਾ ਹੀ ਪੱਟਤਾ, ਟੋਕਰਾ ਮਿੱਟੀ ਦਾ ਕੱਢਤਾ।
ਅੱਛਾ। ਅੱਛਾ।
ਫਿਰ ਗਾਰਾ ਕਰਕੇ ਫਿਰ ਮੈਂ ਇੱਥੇ ਬਣਾ ਕੇ ਇੱਥੇ ਬੈਠ ਗਈ। ਮੈਂ ਫਿਰ ਗਾਰਾ ਕਰਕੇ ਆਏ ਬਹੂ ਬੇਬੇ ਚੌੜਾ ਫਲਾਈਆਂ ਐਂ ਕਰੀ, ਮੈਂ ਕਿਹਾ ਮੈਂ ਆਪੇ ਬਣਾ ਦੇਣਾ, ਤੂੰ ਚੁੱਪ ਕਰ।
ਹੂੰ। ਅੱਛਾ।
ਹਾਂ, ਫਿਰ ਦੇਖ ਲਓ ਗਾਰਾ ਹੁਣ।
ਹੂੰ।
ਹੁਣ ਨਾਲੇ ਸ- ਅੱਗ ਬਲਦੀ ਹੈ, ਮੈਂ ਸਾਨੂੰ ਦਲੀਆ ਬਰਿੰਦੇ ਸਾਰਾ ਕੁਛ ਕਰਦੇ, ਦੇਖ ਲਓ ਫੁੱਟੇ ਵਾ।
ਹਾਂ।
ਰੋਜ਼ ਪੋਚਾ ਦੇਣਾ।
ਅੱਛਾ, ਰੋਜ਼ ਪੋਚਾ ਦੇਣਾ।
ਰੋਜ਼ ਪੋਚਾ ਦੇਣਾ।
ਅੱਛਾ।
ਹਾਂ।
ਹੂੰ। ਇਹ ਇਹ ਤਾਂ ਬਹੁ- ਬਹੁਤ ਸੋਹਣਾ ਬਣਾਇਆ ਚੁੱਲ੍ਹਾ ਤੁਸੀਂ।
ਅੱਛਾ, ਹੁਣ ਅੱਗ ਬਾਲ। ਹੈਂ?
ਇਹ ਚੁੱਲ੍ਹਾ ਤਾਂ ਬਹੁਤ ਸੋਹਣਾ ਬਣਾਇਆ ਹੈ।
ਹਾਂ, ਮੈਂ ਉਹ ਵੀ ਦੇਖ ਕੇ ਗਈ ਹੱਥ ਦੇ ਤੇ ਜਿਹੜੇ ਕੰਮ ਕਰਦੇ ਆ।
ਹਾਂ।
ਬੇਬੇ ਚੁੱਲ੍ਹਾ ਬਣਾਤਾ, ਮਕਾਨ ਬਣਾਤਾ, ਦੇਖ ਲਓ।
ਅੱਛਾ। ਹੂੰ।
ਹਾਂ।
ਇੱਕ ਚੁੱਲ੍ਹਾ ਮੈਂ ਵੀ ਬਣਾਉਣਾ ਆਪਣੇ, ਮੈਂ ਬਣਾਉਣਾ ਆਪਣੇ ਘਰ।
ਹਾਂ, ਆਪਣੇ ਘਰ ਨੂੰ ਬਣਾਉਣਾ।
ਹਾਂ, ਕਿ ਕਿੱਦਾਂ ਬਣਾਈਏ ਦੱਸ ਦਿਓ ਜਰਾ।
ਮੈਂ ਗਾਰਾ ਬਣਾ ਕੇ ਮੈਂ ਇੱਥੇ ਬਣਾ ਦੂੰਗੀ ਘਰਾਂ।
ਅੱਛਾ, ਬਣਾ ਦਿਓ ਫਿਰ ਸਾਨੂੰ।
ਬਣ ਜਾਂਦੀ ਹੈ। ਹਾਂ, ਜਾਂ ਮੁੱਲ ਲਿਖ ਦੇ ਦੂੰਗੀ, ਚਾਹੇ ਬਣਾ ਦੇਵਾਂ ਤੇਰੇ।
ਨਹੀਂ, ਬਣਾਉਣਾ ਹੈ ਤੁਹਾਡੇ ਤੇ, ਤੁਹਾਡੇ ਤੇ ਬਣਾਉਣਾ।
ਅੱਛਾ, ਬਣਾਉਣਾ। ਅੱਛਾ।
ਕਿੱਦਾਂ ਬਣਾਉਂਗੇ?
ਗਾਰਾ ਕਰਕੇ ਆ ਕੇ ਨਹੀਂ ਬਣ ਜਾਂਦਾ ਏ।
ਅੱਛਾ।
ਆਹੋ।
ਲਓ ਜੀ, ਆਹ ਦੇਖੋ ਜੀ, ਬੇਬੇ ਨੇ ਚੁੱਲ੍ਹਾ ਬਣਾਇਆ ਜੀ ਔਰ ਸੌ ਸਾਲ ਦੀ ਲਗਭਗ ਉਮਰ ਹੈ ਜੀ ਔਰ ਇਹ ਚੁੱਲ੍ਹਾ ਚਲਾਉਂਦੇ ਆ ਜੀ। ਆਹ ਦੇਖੋ ਜੀ, ਚੁੱਲ੍ਹਾ ਬਾਲਣ ਲੱਗੇ ਜੀ। ਆਹ ਬੇਬੇ ਸਾਰਾ ਕੰਮ ਚੁੱਲ੍ਹੇ ਤੇ ਹੀ ਕਰਦੀ ਹੈ ਜੀ। ਬੇਬੇ ਨਛੱਤਰ ਕੌਰ ਜੀ ਚੁੱਲ੍ਹੇ ਤੇ ਹੀ ਸਾਰਾ ਕੰਮ ਕਰਦੇ ਜੀ ਹੁਣ ਵੀ ਜੀ।
ਲੈ।
ਔਰ ਦੇਖੋ ਜੀ, ਇਹ ਪਰਿਵਾਰ ਬਹੁਤ ਵਧੀਆ ਪਰਿਵਾਰ ਹੈ ਜੀ। ਆਹ ਦੇਖੋ ਜੀ, ਚੁੱਲ੍ਹਾ ਬਲਣ ਲੱਗਾ ਜੀ, ਚੁੱਲ੍ਹਾ ਬਾਲਦੇ ਜੀ। ਬੇਬੇ ਨੇ ਖੁਦ ਬਣਾਇਆ, ਆਪਣੇ ਹੱਥੀਂ ਬਣਾਇਆ ਹੋਇਆ ਜੀ। ਔਰ ਆਹ ਲਓ ਜੀ ਚੁੱਲ੍ਹਾ ਬੇਬੇ ਦਾ, ਬੇਬੇ ਨੇ ਕਰਤਾ ਤਿਆਰ ਜੀ। ਹੈ, ਬਣ ਗਈ ਗੱਲ ਫਿਰ ਹੈ।
ਹਾਂ, ਦੇਖ ਲਓ।
ਇਹ ਇਹ ਝੀਂਗਾ ਝੁੰਗਾ ਕਿੱਥੇ ਲਿਆਉਂਦੀਆਂ ਇਹ?
ਹੈਂ?
ਆ ਲੱਕੜ?
ਲੱਕੜਾਂ?
ਹਾਂ।
ਲੱਕੜਾਂ ਤਾਂ ਘਰ ਦੀਆਂ ਹੀ ਐ, ਦਰਖਤਾਂ ਦੀਆਂ।
ਅੱਛਾ। ਹੂੰ।
ਹਾਂ।
ਹੁਣ ਕਿਆ ਬਣਾਉਣਾ ਚੁੱਲ੍ਹੇ ਤੇ?
ਚੁੱਲ੍ਹੇ ਤੇ ਤਾਂ ਦਾਲ ਬਣਾ ਲਈ ਵੀ ਆ, ਤਾਂ ਰੋਟੀ ਪਕਾਉਣੀ ਹੈ।
ਅੱਛਾ, ਰੋਟੀ ਪਕਾਉਣੀ ਹੈ। ਅੱਗ ਤਾਂ ਬਲੀ ਨਹੀਂ?
ਰੋਟੀ ਪਕਾਉਂਗੀ ਆ, ਦੁੱਧ ਦਿੱਤਾ ਕਰੂੰਗੀ ਮੈਸਾਂ ਦਾ।
ਅੱਛਾ, ਅੱਗ ਅੱਗ ਨਹੀਂ ਬਲੀ?
ਹਾਂ, ਬਹੁਤ ਬਹੁਤ ਪੈਣੀ ਆ ਹੈਗੇ ਹੋਰ।
ਬਾਲੋ ਫਿਰ, ਜਲਾਓ ਅੱਗ, ਅੱਗ ਬਾਲ ਦੋ।
ਹਾਂ।
ਹੂੰ। ਲਓ ਜੀ, ਬੇਬੇ ਨਛੱਤਰ ਕੌਰ ਦੇਖੋ ਜੀ ਚੁੱਲ੍ਹੇ ਤੇ ਕੰਮ ਕਰਦੀ ਹੋਈ, ਸੌ ਸਾਲਾ ਬਜ਼ੁਰਗ।
ਕ- ਕਾਗਜ਼ ਜ਼ਿਆਦਾ ਬੁਝ ਗਿਆ।
ਔਰ ਆਹ ਦੇਖੋ ਜੀ ਚੁੱਲ੍ਹੇ ਤੇ ਕੰਮ ਕਰਦੇ ਹੈ। ਔਰ ਮੈਂ ਕਹਿੰਦਾ ਪੰਜਾਬੀ ਵਿਰਸੇ ਦੇ ਬ੍ਰਾਂਡ ਐਂਬੈਸਡਰ ਹੈ ਬੇਬੇ ਨਛੱਤਰ ਕੌਰ ਜੀ। ਔਰ ਬਹੁਤ ਕੰਮੇ ਹੈਗੇ ਨੇ ਜੀ, ਬਹੁਤ ਕੰਮ ਕਰਦੇ ਨੇ ਜੀ। ਦੇਖੋ, ਜਿਹੜੇ ਬਜ਼ੁਰਗ ਕੰਮ ਕਰਦੇ ਨੇ, ਲਗਾਤਾਰ ਡਟੇ ਰਹਿੰਦੇ ਨੇ, ਉਹ ਸਿਹਤਯਾਬ ਵੀ ਰਹਿੰਦੇ ਨੇ ਜੀ। ਅਕਸਰ ਦੇਖਿਆ ਜਾਂਦਾ ਕਿ ਅਸੀਂ ਅਠਵੰਜਾ ਸਾਲ ਦੀ ਉਮਰ ਤੇ ਰਿਟਾਇਰ ਹੋ ਕੇ ਬੈਠ ਜਾਂਦੇ ਹਾਂ ਜੀ ਔਰ ਫਿਰ ਅਸੀਂ ਬਿਮਾਰੀਆਂ ਨਾਲ ਗ੍ਰਸਤ ਹੋ ਜਾਂਦੇ ਹਾਂ ਜੀ। ਆਹ ਦੇਖੋ ਜੀ, ਸੌ ਸਾਲ ਦੀ ਬੇਬੇ ਨਛੱਤਰ ਕੌਰ ਚੁੱਲ੍ਹਾ ਬਾਲ ਰਹੇ ਹੈ ਔਰ ਚੁੱਲ੍ਹੇ ਤੇ ਹੀ ਕੰਮ ਕਰਦੇ ਆ। ਚੁੱਲ੍ਹੇ ਤੇ ਬਣਾਉਂਦੇ ਆਪਣਾ ਅੱਜ ਦਾਲ ਦੂਲ ਰਹਿੰਦੇ ਚੁੱਲ੍ਹੇ ਤੇ ਹੀ ਹੈ।
ਅੱਗ ਵੀ ਬੁਝ ਗਈ ਹੈ।
ਹੂੰ।
ਚੁੱਲ੍ਹੇ ਤੇ ਹੀ ਦਾਲ ਰਿੰਨਣੀ ਹੈ ਜੀ ਬੇਬੇ ਨੇ। ਔਰ ਆਹ ਦੇਖੋ ਪੂਰੀ ਕੋਸ਼ਿਸ਼ ਜਾਰੀ ਹੈ ਔਰ ਚੁੱਲ੍ਹਾ ਮੇਰੇ ਖਿਆਲ ਬੇਬੇ ਹੀ ਬਾਲਦੀ ਹੈ, ਹੋਰ ਕਿਸੇ ਨੂੰ ਆਉਂਦਾ ਨਹੀਂ। ਰਾਤ ਕੁੜੀਆਂ ਪਿੱਛੇ ਖੜੀਆਂ, ਕਿੰਨੀ ਇਹ ਪੋਤੀਆਂ ਦੋਤੀਆਂ ਖੜੀਆਂ, ਬੇਬੇ ਨੂੰ ਬੁਲਾ ਕੇ ਲਿਆ ਵੀ ਚੁੱਲ੍ਹਾ ਬਾਲ ਦੇ ਜੀ। ਆਹ ਦੇਖੋ ਜੀ, ਐਦਾਂ ਚੁੱਲ੍ਹਾ ਬਲਦਾ ਜੀ ਔਰ ਬੜੇ ਤਰੀਕੇ ਨਾਲ, ਬੜੇ ਸਲੀਕੇ ਦੇ ਨਾਲ ਬਾਲ ਰਹੇ ਆ ਬੇਬੇ। ਕਾਗਜ਼ ਰੱਖਿਆ ਇਹਨਾਂ ਨੇ ਵਿੱਚ ਇੱਕ ਛੋਟਾ ਜਿਹਾ ਔਰ ਉਹਦੇ ਨਾਲ ਇਹ ਹੌਲੀ ਹੌਲੀ ਇਹਨਾਂ ਨੇ ਬਾਲ ਲੈਣਾ। ਬੇਬੇ ਫਿਰ ਕਿਆ ਰੱਖਣਾ ਅੱਜ, ਕਿਆ ਧਰਨਾ
ਕਿੱਥੇ
ਇੱਥੇ ਚੁੱਲ੍ਹੇ ਤੇ? ਚੁੱਲ੍ਹੇ ਤੇ ਕਿਆ ਧਰਨਾ ਅੱਜ?
ਰੋਟੀ ਪਕਾਉਣੀ ਹੈ।
ਅੱਛਾ, ਰੋਟੀ ਇੱਥੇ ਪਕਾਉਣੀ ਹੈ ਚੁੱਲ੍ਹੇ ਤੇ ਹੀ ਹੈ, ਗੈਸ ਤੇ ਨਹੀਂ ਬਣਾਉਂਦੇ?
ਹੂੰ। ਘਰ ਤੇ ਵੀ ਬਣਾਈ ਜਾਂਦੀ, ਮਰਜ਼ੀ ਹੈ ਇਹਨਾਂ ਦੀ।
ਅੱਛਾ, ਗੈਸ ਤੇ ਵੀ ਚੁੱਲ੍ਹੇ ਤੇ ਵੀ ਚੱਲੀ ਜਾਣਾ ਕੰਮ ਜੀ।
ਇਹ ਕੁੜੀ ਅੱਗ ਬੁਝ।
ਹੂੰ, ਆਹ ਲਓ ਜੀ, ਕੋਸ਼ਿਸ਼ ਪੂਰੀ ਜਾਰੀ ਹੈ, ਦੇਖੀ ਜਾਓ ਵੀਡੀਓ ਜੀ। ਆਹ ਚੁੱਲ੍ਹਾ ਬਾਲ ਦੇਣਾ ਬੇਬੇ ਨੇ, ਐਸੀ ਕੋਈ ਗੱਲ ਹੈ ਨਹੀਂ। ਆਹ ਦੇਖੋ ਪੂਰੀ ਕੋਸ਼ਿਸ਼ ਜਾਰੀ ਹੈ, ਕਿਸੇ ਨਾ ਕਿਸੇ ਦੇਖੋ ਸੰਘਰਸ਼ ਚੱਲ ਰਿਹਾ। ਆਹ ਲਓ ਜੀ, ਹੁਣ ਦੇਖੋ ਇਹ ਇਹ ਆਹ ਲਓ ਜੀ, ਫੇਰ ਹੁਣ ਇੱਕ ਨਵਾਂ ਕਾਗਜ਼ ਹੋਰ ਤਿਆਰ ਕਰ ਲਿਆ ਔਰ ਆਹ ਲਓ ਜੀ ਬੇਬੇ ਨੇ ਬਾਲਤਾ ਚੁੱਲ੍ਹਾ ਜੀ। ਔਰ ਇੱਥੇ ਅੱਜ ਬੇਬੇ ਨੇ ਦਾਲ ਰਿੰਨਣੀ ਹੈ ਚੁੱਲ੍ਹੇ ਦੇ ਉੱਤੇ ਔਰ ਨਾਲੇ ਕਹਿੰਦੇ ਮੈਸਾਂ ਵਾਸਤੇ ਦੁੱਧ ਇੱਥੇ ਹੀ ਰਿੰਨਣਾ ਹੈ। ਕਿਆ ਕਹਿੰਦੇ ਜੀ?
ਦੁੱਧ ਉਹ ਦਲੀਆ ਰਿੰਨ ਕਰਦੇ ਕਣਕ ਦਾ।
ਅੱਛਾ, ਕਣਕ ਦਾ।
ਹਾਂ, ਪਤੀਲੇ ਮਾ ਇਹਦੇ ਉੱਪਰ ਪਤੀਲੇ ਮਾ ਰੋਜ਼ ਰਿੱਝਦੇ ਆ, ਐਡਾ ਪਤੀਲਾ ਹੈ ਉੱਪਰ ਪਏ ਬੜੇ ਬੜੇ।
ਅੱਛਾ ਅੱਛਾ, ਦਲੀਆ ਇਹਦੇ ਤੇ ਹੀ ਹੈ।
ਹਾਂ, ਇੱਥੇ ਹੀ ਰਹਿੰਦੇ ਆ।
ਹੂੰ, ਬਲ ਗਈ ਅੱਗ? ਬਲ ਗਈ ਕਿ ਨਹੀਂ?
ਬਲ ਪੈਣੀ
ਬਲ ਪੈਣੀ ਹੈ। ਹਾਂ, ਆ ਲਓ ਜੀ, ਬੇਬੇ ਕਰ ਰਹੀ ਪੂਰੀ ਕੋਸ਼ਿਸ਼। ਆ ਲਓ ਜੀ, ਚੁੱਲ੍ਹਾ ਬਾਲ ਰਹੀ ਬੇਬੇ ਨਛੱਤਰ ਕੌਰ। ਸੌ ਸਾਲ ਦੇ ਕਰੀਬ ਉਮਰ ਹੋ ਚੱਲੀ ਬੇਬੇ ਨਛੱਤਰ ਕੌਰ ਦੀ। ਕਹਿੰਦੇ ਜੀ ਦੇਖੋ ਜੀ, ਪੁਰਾਣੇ ਸਮੇਂ 'ਚ ਕੋਈ ਡੇਟ ਆਫ ਬਰਥ the record ਨਹੀਂ ਸੀ ਹੁੰਦਾ ਅਤੇ ਇਹ ਕਹਿੰਦੇ ਆ ਪਰਿਵਾਰ ਦੇ ਜੀ ਕਿ ਲਗਭਗ ਸੌ ਦੇ ਕਰੀਬ ਹੋ ਚੱਲੀ ਬੇਬੇ ਨਛੱਤਰ ਕੌਰ ਜੀ। ਆਹ ਦੇਖੋ ਜੀ, ਹੁਣ ਚੁੱਲ੍ਹਾ ਬਾਲ ਲੈਣਾ।
ਆ ਦੇਖ, ਆਹ ਗੋਹੇ ਆ, ਗੋਹੇ ਜਲਦੇ ਆਏ ਦੇਖ।
ਅੱਛਾ,
ਹਾਂ, ਇਹ ਦੇਖ ਪਾਥੀਆਂ।
ਹਾਂ, ਪਾਥੀਆਂ ਵੀ ਰੱਖੀਆਂ ਹੋਈਆਂ ਹੈ।
ਹਾਂ, ਘਰਾਂ ਬਹੁਤ ਪਈਆਂ ਰੱਖੀਆਂ ਵੀ ਅੰਦਰ।
ਅੱਛਾ, ਹੂੰ, ਬਲ ਗਿਆ, ਬਲ ਗਿਆ ਤਾਂ ਹੋ ਗਿਆ ਤਿਆਰ।
ਹਾਂ ਹਾਂ, ਦੇਖ ਲੈ ਵਧੀਆ ਹੋ ਗਿਆ।
ਹਾਂ, ਤੇ ਹੁਣ ਆਪਾਂ ਫਿਰ ਕਿਆ ਰੱਖਣਾ ਇਹਦੇ ਤੇ?
ਹਾਂ ਹਾਂ। ਆਹਾ ਆ ਹੁਣ ਜੋਤ ਬਾਲਣੀ ਹੈ।
ਅੱਛਾ,
ਆਏ ਬੱਤੀਆਂ ਵੱਟ ਕੇ ਰੱਖੀਆਂ ਵੀਆਂ ਘੀ ਵਿੱਚ।
ਹੂੰ, ਅੱਛਾ,
ਆਏ ਇਹਦੇ ਵਿੱਚ
ਹੂੰ,
ਇਹ ਹੁਣ ਆਹ ਦੇਸੀ ਘੀ ਰੱਖਿਆ ਵਾ ਡੱਬੀ ਮਾ ਜੋਤ ਵਿੱਚ ਪਾਉਣੇ ਨੂੰ।
ਅੱਛਾ, ਹੂੰ, ਅੱਛਾ ਅੱਛਾ, ਲੈ,
ਆਹ ਇਹਦੇ ਗੱਲ ਬਾਲਣੀ ਹੈ। ਇਹ ਐਤਵਾਰ ਨੂੰ ਸਾਰਾ ਤੀਏ ਅੱਠਵੇਂ ਦਿਨ ਬਣਾ ਕੇ ਉੱਥਾ ਰੱਖਣਾ। ਆ ਹੁਣ ਜੋਤ ਬਾਲਣੀ ਹੈ।
ਅੱਛਾ, ਹੁਣ ਬਾਲਣੀ ਹੈ।
ਹਾਂ, ਆਹ ਬੱਤੀ ਘੀ ਮਾ ਅੱਛਾ ਇਹ ਇੰਨਾ ਘੀ ਪਾ ਦੇਣਾ, ਇੰਨਾ ਇੰਨਾ
ਹੂੰ ਹੂੰ, ਲਓ ਜੀ, ਆ ਲਓ ਜੀ।
ਲਾ ਇੱਥੇ
ਹਾਂ, ਅਸੀਂ ਪੂਰਾ,
ਆ ਬਾਬਿਆਂ ਆ ਬਾਬਿਆਂ ਦੀ ਫੋਟੋ ਰੱਖੀ ਵੀ ਹੈ।
ਹਾਂ, ਬਾਬਿਆਂ ਦੀ ਫੋਟੋ।
ਹਾਂ ਹਾਂਜੀ ਹਾਂ ਹਾਂ ਹਾਂਜੀ, ਮੱਥਾ ਟੇਕਣ ਜਾਣਾ ਤਾਂ ਇਹਦੇ ਵਿੱਚ ਪਾ ਕੇ ਲੈ ਜਾਣਾ ਧੂਪ ਦੇਣੇ ਨੂੰ।
ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ, ਸੱਚਾ ਪਾਤਸ਼ਾਹ ਮਿਹਰ ਕਰਿਓ ਜੀ ਸਭ ਤੇ। ਹੂੰ ਹੂੰ, ਲਓ ਜੀ। ਕਰੇਲਿਆਂ ਦੀ ਸਬਜ਼ੀ ਕਿੱਦਾਂ ਬਣਾਉਂਦੇ ਕਰੇਲੇ?
ਕਰੇਲੇ ਇੱਕ ਤਾਂ ਭਰਮੇ ਬਣਾ ਲੈਂਦੇ ਆ, ਇੱਕ ਚੀਰ ਕੇ ਬਣਾ ਲੈਂਦੇ ਆ।
ਅੱਛਾ। ਹੂੰ।
ਹਾਂ,
ਭਰਵੇਂ ਕਿੱਦਾਂ ਬਣਾਉਣੇ?
ਭਰਮੇ ਛਿੱਲ ਕੇ, ਧੋ ਕੇ ਛਿੱਲ ਲੈਣੇ, ਫਿਰ ਉਹ ਚੀਰਾ ਦੇ ਲੈਣਾ।
ਹੂੰ। ਅੱਛਾ। ਅੱਛਾ।
ਜਿਹੜੇ ਤਾਂ ਪੱਕੇ ਹੁੰਨੇ ਆ ਬੀਜ, ਉਹ ਤਾਂ ਜੁਦੇ ਕੱਢ ਦੇਣੇ।
ਹੂੰ। ਹੂੰ।
ਜਿਹੜੇ ਨਰਮ ਜੇ ਹੋਣੇ, ਜੇ ਕਿਸੇ ਨੇ ਪਾਉਣੇ ਆ ਤਾਂ ਗਠਿਆਂ ਦੇ ਮਸਾਲੇ ਮੈਂ ਪਾ ਲੈਣੇ, ਜੇ ਨਹੀਂ ਪਾਉਣੇ ਤਾਂ ਇਕਣੇ ਕੱਢ ਦੇਣੇ ਆ ਮਸਾ ਬਿਨੇ ਮਸਾਲੇ ਤੇ।
ਹੂੰ। ਅੱਛਾ। ਹੂੰ।
ਕਈ ਤਾਂ ਪਾ ਲੈਂਦੇ, ਕਈ ਪਾਉਂਦੇ ਨਹੀਂ।
ਹਾਂ।
ਉਹ ਫਿਰ ਜਦ ਗਠੇ ਕੱਦੂਕਸ ਕਰਦੀਆਂ, ਫਿਰ ਉਹਦੇ ਵਿੱਚ ਹੁਣ ਤਾਂ ਅੱਗੇ ਤਾਂ ਪਾ ਲੈਂਦੀ ਤੇ ਵਿੱਚ ਅਸੀਂ ਤਾਂ ਵਿੱਚ ਪਾਇਆ ਕਰਦੀਆਂ ਤੀਆਂ।
ਹਾਂ। ਅੱਛਾ। ਹਾਂ।
ਹੁਣ ਰਿੰਨਦੀਆਂ ਜੁਦੇ ਕਰੇਲੇ ਜੁਦੇ ਰਿੰਨ ਲੈਂਦੀਆਂ ਤੇਲ ਮਾ, ਮਸਾਲਾ ਜੁਦਾ ਰਿੰਨ ਲੈਂਦੀਆਂ।
ਹਾਂ।
ਜੇ ਜਿਉਂਦੀ ਰਹੀ ਤੁਹਾਨੂੰ ਰਿੰਨ ਕੇ ਦੇ ਦੂੰਗੇ।
ਹੂੰ।
ਹਾਂ
ਸਾਡੇ ਵੀਡੀਓ ਬਹੁਤ ਲੋਕਾਂ ਨੇ ਦੇਖੇ, ਬਹੁਤ ਦੁਨੀਆ ਦੇਖਦੀ ਹੈ, ਸਾਰਾ ਪੰਜਾਬ ਦੇਖਦਾ ਤੁਹਾਡੇ ਵੀਡੀਓ ਇਹ।
ਹਾਂ, ਅੱਛਾ, ਹਾਂ।
ਹਾਂ, ਸਾਰੀ ਦੁਨੀਆ ਦੇਖਦੀ ਹੈ।
ਨਾ ਹੁਣ ਵੀ ਇੱਥੇ ਨੂੰ ਲੰਘਦੀਆਂ ਤੀਵੀਆਂ, ਹੁਣ ਮੈਂ ਮਨੇ ਮੇਰੇ ਕੰਨੀ ਮੈਂ ਤਾਂ ਬੈਠੀ ਵੀ ਨਹੀਂ ਦੇਖ।
ਹਾਂ ਹਾਂ, ਉਹ ਬਹੁਤ ਦੁਨੀਆ ਦੇਖਦੀ, ਸਾਰੀ ਦੁਨੀਆ, ਕੈਨੇਡਾ ਵਾਲੇ ਵੀ ਦੇਖਦੇ ਆ।
ਹਾਂ ਵੀ ਉਹ ਤਾਂ ਬੇਬੇ ਹੁੰਦੀ ਹੈ।
ਹਾਂ, ਬੇਬੇ ਉਦਾਂ ਹੀ ਹੈ। ਬੇਬੇ ਦੇ ਤੁਹਾਡੇ ਵੀਡੀਓ, ਤੁਹਾਡੀਆਂ ਗੱਲਾਂ ਬਹੁਤ ਸੋਹਣੀਆਂ ਲੱਗਦੀਆਂ ਉਹਨਾਂ ਨੂੰ।
ਅੱਛਾ,
ਹੂੰ। ਲਓ ਜੀ, ਬੇਬੇ ਨਛੱਤਰ ਕੌਰ ਦਾ ਵੀਡੀਓ ਕਿੱਦਾਂ ਦਾ ਲੱਗਿਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਜੀ। ਇਹਨਾਂ ਦੇ ਜਿੰਨੇ ਵੀ ਵੀਡੀਓ ਪਹਿਲਾਂ ਬਣਾਏ ਨੇ ਜੀ, ਸਾਰੇ ਵੀਡੀਓਜ਼ ਵਾਇਰਲ ਹੋਏ ਨੇ। ਪੰਜਾਬੀ ਵਿਰਸੇ ਦੇ ਮੈਂ ਕਹਿੰਦਾ ਜੀ ਬ੍ਰਾਂਡ ਐਂਬੈਸਡਰ ਨੇ। ਪੁਆਧ ਦੇ ਖੇਤਰ ਦਾ ਕਿਸ ਤਰ੍ਹਾਂ ਦਾ ਵਸੇਬ ਹੁੰਦਾ ਸੀ ਪੁਰਾਣੇ ਸਮੇਂ ਦੇ ਵਿੱਚ ਔਰ ਸਾਡੇ ਬਜ਼ੁਰਗ ਦੇਖੋ ਕਿਸ ਤਰ੍ਹਾਂ ਕੰਮ ਕਰਿਆ ਕਰਦੇ ਸੀਗੇ ਜੀ, ਇਹ ਇੱਕ ਝਲਕ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਵੀਂ ਜਨਰੇਸ਼ਨ, ਨੌਜਵਾਨਾਂ ਤੱਕ, ਬੱਚਿਆਂ ਤੱਕ ਇਹ ਵੀਡੀਓਜ਼ ਜ਼ਰੂਰ ਪਹੁੰਚਾਇਓ ਜੀ। ਇਹ ਸਾਡੇ ਜਿਹੜੇ ਬਜ਼ੁਰਗ ਨੇ ਨਾ ਜੀ, ਇਹ ਸਾਡੇ ਲਈ ਮੈਂ ਕਹਿੰਦਾ ਇਹ ਕਿਤਾਬਾਂ ਹੀ ਨੇ। ਜਿਹੜੀਆਂ ਗੱਲਾਂ ਯੂਨੀਵਰਸਿਟੀਆਂ ਦੇ ਵਿੱਚ, ਸਕੂਲਾਂ ਦੇ ਵਿੱਚ ਨਹੀਂ ਪੜ੍ਹਾਈਆਂ ਜਾਂਦੀਆਂ, ਉਹ ਇਹਨਾਂ ਬਜ਼ੁਰਗਾਂ ਦੇ ਕੋਲ ਅਸੀਂ ਜੇਕਰ ਬੈਠ ਜਾਈਏ, ਸਾਨੂੰ ਸਭ ਕੁਝ ਪੁਰਾਣੇ ਵਸੇਬ ਦਾ ਸਮਝ ਆ ਜਾਂਦਾ ਤੇ ਬਣ ਜਾਂਦੀ ਸਾਡੀ ਗੱਲ ਜੀ। ਇਸ ਕਰਕੇ ਅਸੀਂ ਇਹ ਵੀਡੀਓਜ਼ ਬਣਾਉਂਦੇ ਹਾਂ ਤਾਂ ਜੋ ਸੇਧ ਮਿਲੇ ਸਾਨੂੰ ਸਭ ਨੂੰ ਅਤੇ ਅ- ਅਗਲਾ ਭਵਿੱਖ ਜਿਹੜਾ ਹੈ ਅਸੀਂ ਵਧੀਆ ਤਰੀਕੇ ਨਾਲ ਬਣਾ ਸਕੀਏ, ਆਪਣਾ ਵਰਤਮਾਨ ਅਤੇ ਭਵਿੱਖ ਸੰਵਾਰ ਸਕੀਏ ਜੀ। ਚੰਗਾ ਜੀ ਬੇਬੇ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।